Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਤਾਂ ਗੱਲਬਾਤ ਕਰਨੀ ਹੈ ਆਪਾਂ, ਕੈਨੇਡਾ ਸਰਕਾਰ ਨੇ ਪਾਸਪੋਰਟ ਦਫ਼ਤਰਾਂ ਦੇ ਵਿੱਚੋਂ ਮੁਲਾਜ਼ਮ ਹਟਾਏ ਆ, ਛਾਂਟੀ ਕੀਤੀ ਹੈ, ਇਹਦਾ ਕੀ ਅਸਰ ਹੋਣਾ ਆਉਣ ਵਾਲੇ ਸਮੇਂ ਦੇ ਵਿੱਚ। ਦੂਜਾ, ਅਲਬਰਟਾ ਦੇ ਵਿੱਚ ਟੀਚਰ ਦੀ ਹੜਤਾਲ ਕਾਰਨ ਸਕੂਲ ਬੰਦ ਨੇ। ਤੀਜੀ ਗੱਲਬਾਤ ਕਰਨੀ ਹੈ, ਸਰੀ ਦੇ ਵਿੱਚ ਤਿੰਨ ਨੌਜਵਾਨ ਗ੍ਰਿਫਤਾਰ ਕੀਤੇ ਗਏ ਗੋਲੀਬਾਰੀ ਦੇ ਸਬੰਧ ਦੇ ਵਿੱਚ। ਇੱਕ ਟੈਂਪਰੇਰੀ ਫੋਰਨ ਵਰਕਰਾਂ ਬਾਰੇ ਗੱਲਬਾਤ ਕਰਨੀ ਹੈ ਕਿ ਇਹਨਾਂ ਦੀ ਅਰਜ਼ੀਆਂ ਵਿੱਚ ਕਮੀ ਆਈ ਹੈ ਤੇ BC Vidhan Sabha ਦਾ ਜਿਹੜਾ ਸੈਸ਼ਨ ਅੱਜ ਤੋਂ ਸ਼ੁਰੂ ਆ, ਕੀ ਕੀ ਹੋਣ ਜਾ ਰਿਹਾ, ਇਹਦੇ ਬਾਰੇ ਆਪਾਂ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲੀ ਗੱਲਬਾਤ, ਜਿਹੜੀ ਯੂਨੀਅਨ ਆ ਉਹਨੇ ਇੱਕ ਬਹੁਤ ਵੱਡੀ ਚੇਤਾਵਨੀ ਦਿੱਤੀ ਆ। ਤੁਹਾਨੂੰ ਯਾਦ ਹੋਊਗਾ, ਕੋਵਿਡ ਤੋਂ ਬਾਅਦ ਪਾਸਪੋਰਟਾਂ ਦੀ ਐਡੀ ਵੱਡੀ ਸਮੱਸਿਆ ਬਣ ਗਈ ਸੀ ਕਿ ਪਾਸਪੋਰਟ ਆਏ ਨਹੀਂ ਸੀ ਰਹੇ, ਲੋਕਾਂ ਦਾ ਟਰੈਵਲ ਬੰਦ ਹੋ ਗਿਆ ਸੀ। ਹੁਣ ਜਿਹੜੀ ਫੈਡਰਲ ਯੂਨੀਅਨ ਬਹੁਤ ਵੱਡੀ ਹੈ, ਇਹਨੇ ਚੇਤਾਵਨੀ ਦਿੱਤੀ ਹੈ ਕਿ ਕੈਨੇਡਾ ਸਰਕਾਰ ਨੇ 250 ਦੇ ਨੇੜੇ ਜਿਹੜੇ ਪਾਸਪੋਰਟ ਆਫਿਸ ਦੀਆਂ ਜੌਬਸ ਆ ਉਹ ਕੱਟ ਕੀਤੀਆਂ ਆ। ਇਹਦੇ ਨਾਲ ਹੋਣਾ ਕੀ ਆ ਵੀ ਪਾਸਪੋਰਟ ਫੇਰ ਨਹੀਂ ਬਣਨੇ। ਬਹੁਤ ਜ਼ਿਆਦਾ ਮੁਲਾਜ਼ਮ ਇਸ ਮਹਿਕਮੇ ਦੇ ਵਿੱਚ ਪਹਿਲਾਂ ਹੀ ਹੈ ਨਹੀਂ, ਤੇ ਜੇ ਇਹਨਾਂ ਨੇ ਇਹ 250 ਕੱਢ ਦਿੱਤਾ ਆ, ਇਹਦਾ ਮਤਲਬ ਇਹ ਆ ਕਿ ਤੁਹਾਡੀ ਪਾਸਪੋਰਟ ਦੀ ਉਡੀਕ ਹੋਰ ਲੰਬੀ ਹੋ ਜਾਣੀ ਆ ਤੇ ਜਿਹੜਾ ਉਹਦੀ ਦੇਰੀ ਆ ਕੁਦਰਤੀ ਤੌਰ ਦੇ ਉੱਤੇ ਜ਼ਿਆਦਾ ਵੱਧ ਜਾਣੀ ਆ। ਦੱਸਿਆ ਇਹ ਜਾ ਰਿਹਾ ਕਿ ਜਿਹੜੀ ਕੈਨੇਡਾ ਦੀ EMPLOYMENT and immigration, ਜਿਹੜੀ CEIU, ਇਹ ਜਿਹੜੀ ਯੂਨੀਅਨ ਆ ਦੱਸਦੇ ਆ, ਇਹ ਅਸਲ ਦੇ ਵਿੱਚ ਪਾਸਪੋਰਟ ਵਰਕਰਸ ਨੂੰ ਪੂਰੇ ਦੇਸ਼ ਦੇ ਵਿੱਚ ਰਿਪਰੈਜ਼ੈਂਟ ਕਰਦੀ ਹੈ। ਇਹ ਕੱਟ ਕਿਹਨੇ ਕੀਤੇ ਆ? ਜਿਹੜੇ ਨੌਕਰੀਆਂ ਦੇ ਵਿੱਚ ਇਹ ਕੱਟ ਕੀਤੇ ਗਏ ਆ, ਇਹ ਅਸਲ ਦੇ ਵਿੱਚ ਜਿਹੜੀ Employment and Social Development Canada ਆ, ESDC ਆ, ਉਹਨਾਂ ਨੇ ਇਹ ਕੱਟ ਕੀਤੇ ਆ। ਤੇ ਜਿਹੜਾ ਡਿਪਾਰਟਮੈਂਟ ਜਿਹੜਾ ਅਸਲ ਦੇ ਵਿੱਚ ਸਰਵਿਸ ਕੈਨੇਡਾ ਨੂੰ ਰਨ ਕਰਦਾ ਆ, ਤੇ ਇਹ ਜਿਹੜਾ Employment and Social Development Canada ਆ, ਇਹੀ ਪਾਸਪੋਰਟ ਪ੍ਰੋਗਰਾਮ ਨੂੰ ਰਨ ਕਰਦਾ ਆ। ਸਭ ਤੋਂ ਜ਼ਿਆਦਾ ਕੱਟ ਜਿਹੜੇ ਆ ਉਹ ਇਸ ਸਾਲ ਸ਼ੁਰੂ ਦੇ ਵਿੱਚ ਮਈ 2025 ਦੇ ਵਿੱਚ ਸਰਕਾਰ ਨੇ ਪਹਿਲਾਂ ਹੀ 800 ਦੇ ਕਰੀਬ ਪਾਸਪੋਰਟ ਨੌਕਰੀਆਂ ਜਿਹੜੀਆਂ ਉਹ ਕੱਢ ਦਿੱਤੀਆਂ। ਹੁਣ 800 ਦਾ ਨੰਬਰ ਆਪਣੇ ਆਪ ਦੇ ਵਿੱਚ ਬਹੁਤ ਜ਼ਿਆਦਾ ਆ ਕਿ 800 ਪਾਸਪੋਰਟ ਜੌਬਸ ਕੱਢ ਦੇਣੀਆਂ, ਤੇ ਇਹ ਦੂਜੇ ਸੈਕੰਡ ਰਾਊਂਡ ਦੇ ਵਿੱਚ 6 ਮਹੀਨੇ ਨਹੀਂ ਹਜੇ ਟੱਪੇ, 250 ਮੁਲਾਜ਼ਮ ਹੋਰ ਕੱਢ ਦਿੱਤਾ। ਯੂਨੀਅਨ ਇਸ ਗੱਲ ਤੋਂ ਬਹੁਤ ਅਪਸੈਟ ਆ। ਜਿਹੜੀ CEIU ਆ, ਉਹਨਾਂ ਨੇ ਇਹ ਕਿਹਾ ਕਿ ਇਹ ਵਰਕਰਾਂ ਨੇ ਬਹੁਤ ਸਾਰੇ ਕੈਨੇਡੀਅਨਸ ਨੂੰ ਉਹਨਾਂ ਵੇਲਿਆਂ ਦੇ ਵਿੱਚ ਮਦਦ ਕੀਤੀ ਜਦੋਂ ਪਾਸਪੋਰਟਾਂ ਦੀ ਮੰਗ ਬਹੁਤ ਜ਼ਿਆਦਾ ਸੀ। ਇੱਕ ਪਾਸੇ ਕਰੋਨਾ ਸੀ, ਲੋਕ ਕੰਮ ਕਰਨ ਤੋਂ ਡਰਦੇ ਸੀ। ਜਿਨ੍ਹਾਂ ਮੁਲਾਜ਼ਮਾਂ ਨੇ ਉਹਨਾਂ ਵੇਲਿਆਂ ਦੇ ਵਿੱਚ ਕੰਮ ਕੀਤਾ, ਇਹਨਾਂ ਨੇ ਉਹਨਾਂ ਨੂੰ ਕੱਢ ਦਿੱਤਾ ਤੇ ਇਹ ਮਤਲਬ ਉਹਨਾਂ ਨੇ ਕਿਹਾ ਵੀ ਇਨਾਮ ਦਿੱਤਾ ਇੱਕ ਤਰੀਕੇ ਦੇ ਨਾਲ ਉਹਨਾਂ ਵੇਲਿਆਂ ਦੇ ਵਿੱਚ ਕੀਤੇ ਕੰਮ ਦਾ। ਤੁਹਾਨੂੰ ਯਾਦ ਹੋਊਗਾ, ਹਰ ਵਿਅਕਤੀ ਆਪਣੇ MP ਨੂੰ ਜਾਂ ਕਿਸੇ ਨੂੰ ਵੀ ਇਹੀ ਸਵਾਲ ਕਰਦਾ ਸੀ ਕਿ ਪਾਸਪੋਰਟ ਕਦੋਂ ਬਣਨਗੇ। ਇੱਥੇ ਵਾਲੇ ਪਾਸਪੋਰਟ ਸਰੀ ਵਾਲੇ ਅਲਬਰਟਾ ਐਡਮਿੰਟਨ ਜਾ ਕੇ ਦਿੰਦੇ ਸੀ ਵੀ ਉੱਥੇ ਲਾਈਨ ਘੱਟ ਆ, ਕੋਈ ਕਿਤੇ ਦਿੰਦਾ ਸੀ, ਕਈ ਕੁਝ ਹੋਇਆ ਪਿਆ ਸੀ। ਇਹਨਾਂ ਵਰਕਰਾਂ ਨੇ ਉਸ ਵੇਲੇ ਬਹੁਤ ਜ਼ਿਆਦਾ ਕੰਮ ਕੀਤਾ। ਸਰਕਾਰ ਨੇ ਯੂਨੀਅਨ ਦੇ ਕਹਿਣ ਅਨੁਸਾਰ ਉਸ ਕੀਤੇ ਕੰਮ ਦਾ ਇਨਾਮ ਇਹ ਦਿੱਤਾ ਕਿ ਇਹਨਾਂ ਦੀ ਲੇ ਆਫ ਕਰ ਦਿੱਤੀ ਹੈ। ਹੁਣ ਅਸਲ ਦੇ ਵਿੱਚ ਯੂਨੀਅਨ ਜਿਹੜੇ ਪ੍ਰੈਜ਼ੀਡੈਂਟ ਨੇ ਰਵੀਨਾ ਬਾਊਚਰ, ਉਹਨਾਂ ਨੇ ਇਹ ਕਿਹਾ ਹੈ ਕਿ ਜਿਹੜੇ ਇਹ ਬਹੁਤ ਮਾੜਾ ਸਮਾਂ ਆ, ਬੈਡ ਟਾਈਮ ਆ ਅਸਲ ਦੇ ਵਿੱਚ ਕੱਟ ਕਰਨ ਦਾ, ਕਿਉਂਕਿ ਸਰਕਾਰ ਅਸਲ ਦੇ ਵਿੱਚ ਜਦੋਂ ਇਕਨੋਮੀ ਨੂੰ ਗਰੋ ਕਰਨਾ ਚਾਹੁੰਦੀ ਆ, ਇਕਨੋਮੀ ਗਰੋ ਕਿੱਦਾਂ ਹੋਣੀ? ਲੋਕ ਜ਼ਿਆਦਾ ਟਰੈਵਲ ਕਰਨਗੇ ਤੇ ਟਰੈਵਲ ਤਾਂ ਹੀ ਕਰਨਗੇ ਜੇ ਉਹਨਾਂ ਕੋਲੇ ਬਿਜ਼ਨਸ ਵੀ ਤਾਂ ਹੀ ਕਰ ਸਕਦੇ ਜੇ ਟਰੈਵਲ ਕਰਨਗੇ, ਤੇ ਉਹ ਤਾਂ ਕਰਨਗੇ ਜੇ ਉਹਨਾਂ ਦੇ ਕੋਲੇ ਪਾਸਪੋਰਟ ਆ, ਤੇ ਜੇ ਪਾਸਪੋਰਟ ਹੀ ਨਹੀਂ ਮਿਲ ਰਿਹਾ ਤੇ ਲੋਕ ਘੱਟ ਟਰੈਵਲ ਕਰਨਗੇ। ਜਿਹੜਾ ਗਲੋਬਲ ਟਰੈਵਲ ਇਸ ਵੇਲੇ ਵਧ ਰਿਹਾ, ਪੂਰੀ ਦੁਨੀਆ ਦੇ ਵਿੱਚ ਲੋਕ ਜ਼ਿਆਦਾ ਹਵਾਈ ਯਾਤਰਾ ਕਰ ਰਹੇ ਆ, ਇੰਟਰਨੈਸ਼ਨਲ ਟਰੈਵਲ, ਬਿਜ਼ਨਸ ਟ੍ਰਿਪਸ ਜਾਂ ਇਹ ਸਾਰਾ ਕੁਝ ਜਿਹੜਾ ਵਧਿਆ ਆ, ਔਰ ਜਿਹੜਾ ਜੇ ਪਾਸਪੋਰਟ ਦਾ ਸਟਾਫ ਹੀ ਬਹੁਤ ਘੱਟ ਆ ਤਾਂ ਇਹਦਾ ਮਤਲਬ ਇਹ ਆ ਕਿ ਸਰਵਿਸ ਬਹੁਤ ਸਲੋ ਹੋ ਜੂਗੀ ਤੇ ਵੱਡਾ ਬੈਕਲੌਗ ਜਮ੍ਹਾਂ ਹੋ ਜੂਗਾ। ਜਿਹੜੇ ਸਰਵਿਸ ਅਲਾਇੰਸ ਜਿਹੜੇ ਇਹਨਾਂ ਦੇ ਹੈਗੇ ਆ, ਜਿਹੜਾ ਬਹੁਤ ਵੱਡੀ ਯੂਨੀਅਨ ਜਾਂ PSAC, ਇਹ ਵੀ ਅਸਲ ਦੇ ਵਿੱਚ ਕ੍ਰਿਟਿਸਾਈਜ਼ ਕਰ ਰਿਹਾ ਇਹਨਾਂ ਕੱਟਸ ਨੂੰ ਕਿ ਕੈਨੇਡੀਅਨਸ ਜਿਹੜੇ ਆ ਇਹਨਾਂ ਨੂੰ ਹੁਣ ਇਹਦੀ ਕੀਮਤ ਅਦਾ ਕਰਨੀ ਪਊਗੀ ਕਿ ਜਿਹੜੇ ਕੱਟ ਲਾਏ ਆ ਇਹਦਾ ਖਾਮਿਆਜਾ ਕੈਨੇਡਾ ਵਾਸੀਆਂ ਨੂੰ ਭੁਗਤਣਾ ਪਊਗਾ। ਸਰਕਾਰ ਨੂੰ ਇਹਨਾਂ ਨੇ ਕਿਹਾ, ਫੈਡਰਲ ਸਰਕਾਰ ਨੂੰ, ਕਿ ਤੁਸੀਂ ਵਰਕਰਾਂ ਦੇ ਨਾਲ ਮਿਲ ਕੇ ਕੰਮ ਕਰੋ, ਉਹਨਾਂ ਦੇ ਵਿਰੋਧ ਦੇ ਵਿੱਚ ਕੰਮ ਨਾ ਕਰੋ। ਜਿਹੜਾ ਯੂਨੀਅਨ ਦਾ ਮੈਸੇਜ ਆ ਕਿ ਸਟਾਫ ਕੱਟ ਕਰਨਾ ਕੋਈ ਪਲਾਨ ਨਹੀਂ ਆ, ਇਹ ਸਿੱਧਾ ਸਿੱਧਾ ਮਤਲਬ ਤੁਹਾਡਾ ਫੇਲ ਹੋਣ ਦਾ ਇੱਕ ਕਹਿ ਲਓ ਕਿ ਪ੍ਰੋਗਰਾਮ ਆ, ਰੈਸਿਪੀ ਫਾਰ ਫੇਲੂਅਰ ਆ, ਕਿ ਤੁਸੀਂ ਅਸਲ ਦੇ ਵਿੱਚ ਫੇਲ ਹੋਣ ਦਾ ਇੱਕ ਉਹ ਬਣਾ ਲਿਆ ਆ। ਤੇ ਦੂਜਾ ਇਹ ਆ ਕਿ ਇਹ ਬਹੁਤ ਗਲਤ ਆ, ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਠੀਕ ਕੀਤਾ ਜਾਣਾ ਚਾਹੀਦਾ। ਪਾਸਪੋਰਟ ਜਿਹੜਾ ਹਮੇਸ਼ਾ ਹੀ ਇਸ ਕਰਕੇ ਮੈਟਰ ਕਰਦਾ ਆ ਕਿਉਂਕਿ ਕਈ ਮਿਲੀਅਨ ਐਪਲੀਕੇਸ਼ਨ ਹਰ ਸਾਲ ਟਰੈਵਲ ਦੇ ਲਈ ਇਹ ਪਾਸਪੋਰਟ ਆਫਿਸ ਹੈਂਡਲ ਕਰਦੇ ਆ, ਤੇ ਜੇ ਇੱਕ ਇੱਕ ਕਰਕੇ ਇਹਨਾਂ ਨੇ ਇਸ ਤਰੀਕੇ ਨਾਲ ਮੁਲਾਜ਼ਮਾਂ ਨੂੰ ਕੱਟ ਕਰ ਦਿੱਤਾ ਤਾਂ ਇਹਦਾ ਖਾਮਿਆਜਾ ਲੋਕਾਂ ਨੂੰ ਭੁਗਤਣਾ ਪਊਗਾ, ਅਲਟੀਮੇਟਲੀ ਇਕਨੋਮੀ ਨੂੰ, ਕਿਉਂਕਿ ਲੋਕ ਘੱਟ ਟਰੈਵਲ ਕਰਨਗੇ ਤੇ ਇਕਨੋਮੀ ਦੇ ਵਿੱਚ ਵੀ ਜਿਹੜੇ ਲੋਕ ਆ ਉਹ ਘੱਟ, ਇਕਨੋਮੀ ਵੀ ਜਿਹੜੀ ਘੱਟ ਗਰੋ ਹੋਏਗੀ। ਅਲਬਰਟਾ ਦੇ ਵਿੱਚ 51,000 ਟੀਚਰ ਸਾਰੇ ਜਿਹੜੇ ਮੈਂਬਰ ਨੇ ਲਗਭਗ ਅਲਬਰਟਾ ਟੀਚਰ ਐਸੋਸੀਏਸ਼ਨ ਦੇ, ATA ਕਹਿੰਦੇ ਆ, ਉਹਨਾਂ ਦੀ ਸਟ੍ਰਾਈਕ ਤੇ ਜਾਣ ਦੇ ਉੱਤੇ ਅੱਜ ਉਹ ਚਲੇ ਗਏ ਆ, ਜਿਹਦੇ ਨਾਲ ਟੀਚਰ ਜਿਹੜੇ ਪਬਲਿਕ, ਕੈਥੋਲਿਕ ਜਾਂ ਜਿਹੜੇ ਦੂਜੇ ਹੈਗੇ ਆ, ਉਹ ਸਾਰੇ ਸਕੂਲਾਂ ਦੇ ਵਿੱਚ ਜਿਹੜੇ ਚਲੇ ਗਏ ਆ ਪੂਰੇ ਪ੍ਰੋਵਿੰਸ ਦੇ ਵਿੱਚ, ਅਲਬਰਟਾ ਦੇ ਇੱਕ ਸਿਰੇ ਤੋਂ ਦੂਜੇ ਸਿਰੇ ਤੱਕ। ਔਰ ਇਹ ਬਹੁਤ ਵੱਡਾ ਅਸਰ ਪੈ ਰਿਹਾ ਇਹਦੇ ਨਾਲ ਲੋਕਾਂ ਦੇ ਉੱਤੇ। ਸਟ੍ਰਾਈਕ ਦਾ ਅਸਰ ਸਿੱਧਾ 7 ਲੱਖ ਸਟੂਡੈਂਟਸ ਦੇ ਉੱਤੇ ਆ। 700,000 ਸਟੂਡੈਂਟਸ ਤੇ 2500 ਸਕੂਲਸ ਜਿਹੜੇ ਪੂਰੇ ਅਲਬਰਟਾ ਦੇ ਵਿੱਚ ਨੇ। ਇਹਦਾ ਮਤਲਬ ਇਹ ਆ ਕਿ ਹਰ ਇੱਕ ਪਰਿਵਾਰ, ਹਰ ਇੱਕ ਸਕੂਲ ਏਜ ਜਿਹੜਾ ਬੱਚਾ ਆ ਇਸ ਪ੍ਰੋਵਿੰਸ ਦੇ ਵਿੱਚ, ਉਹਦੇ ਉੱਤੇ ਅਸਰ ਪੈ ਰਿਹਾ ਆ। ਜਿਹੜੀਆਂ ਕਲਾਸਿਸ ਸਸਪੈਂਡ ਕੀਤੀਆਂ ਗਈਆਂ ਆ, ਬਹੁਤ ਸਾਰੇ ਮੇਜਰ ਸਕੂਲ ਬੋਰਡ ਜਿਨ੍ਹਾਂ ਦੇ ਵਿੱਚ ਐਡਮਿੰਟਨ, ਕੈਲਗਰੀ ਜਾਂ ਹੋਰ ਹੈਗੇ, ਫੋਰਟ ਮੈਕਮਰੀ ਆ, ਇਹ ਸਾਰਿਆਂ ਨੇ ਪਹਿਲਾਂ ਹੀ ਪੇਰੈਂਟਸ ਨੂੰ ਦੱਸ ਦਿੱਤਾ ਕਿ ਓਨਾ ਚਿਰ ਕਲਾਸਾਂ ਨਹੀਂ ਹੋਣੀਆਂ ਜਿੰਨਾ ਚਿਰ ਜਿਹੜਾ ਕਿਸੇ ਐਗਰੀਮੈਂਟ ਦੇ ਉੱਤੇ ਨਹੀਂ ਪਹੁੰਚਿਆ ਜਾਂਦਾ ਯੂਨੀਅਨ ਵਿੱਚ ਤੇ ਸਰਕਾਰ ਵਿੱਚ। ਟੀਚਰ ਕਿਉਂ ਸਟ੍ਰਾਈਕ ਕਰ ਰਹੇ ਆ? ਕਾਰਨ ਬੜਾ ਪੁਰਾਣਾ ਤੇ ਬੜਾ ਸਿੱਧਾ ਆ। ਟੀਚਰ ਇਹ ਕਹਿੰਦੇ ਕਿ ਅਸੀਂ ਓਵਰਵਰਕਡ ਆ, ਸਾਡੇ ਤੋਂ ਕੰਮ ਜ਼ਿਆਦਾ ਜਿਹੜਾ ਲਿਆ ਜਾ ਰਿਹਾ ਆ ਤੇ ਅਸੀਂ ਅੰਡਰਪੇਡ ਆ, ਸਾਨੂੰ ਓਨੇ ਪੈਸੇ ਨਹੀਂ ਮਿਲ ਰਹੇ। ਲਗਭਗ ਹਰ ਯੂਨੀਅਨ ਦਾ ਇਹੀ ਇਸ਼ੂ ਹੁੰਦਾ ਆ, ਇੱਥੇ ਵੀ ਵੱਡਾ ਇਸ਼ੂ ਇਹੀ ਆ। ਤੇ ਉਹ ਕਹਿੰਦੇ ਕਲਾਸ ਸਾਈਜ਼ ਬਹੁਤ ਵੱਡਾ ਆ।
ਹਰ ਇੱਕ ਥਾਂ ਦੇ ਉੱਤੇ ਇੱਕ ਟੀਚਰ ਤੇ ਸਟੂਡੈਂਟ ਦੀ ਰੇਸ਼ੋ ਹੁੰਦੀ ਆ ਕਿ ਇੱਕ ਟੀਚਰ ਕੋਲੇ ਵੱਧ ਤੋਂ ਵੱਧ ਇੰਨੇ ਸਟੂਡੈਂਟ ਹੋ ਸਕਦੇ ਆ। ਹੁਣ ਉਹ ਕਹਿੰਦੇ ਸਾਨੂੰ ਤਨਖਾਹ ਚੰਗੀ ਚਾਹੀਦੀ ਆ, ਕਲਾਸ ਦਾ ਸਾਈਜ਼ ਘਟਾਇਆ ਜਾਵੇ, ਜ਼ਿਆਦਾ ਜਿਹੜਾ support ਸਟਾਫ ਆ, ਜਿਹੜੇ ਐਜੂਕੇਸ਼ਨਲ ਅਸਿਸਟੈਂਟਸ ਆ ਜਾਂ ਕਾਉਂਸਲਰ ਆ, ਉਹ ਸਾਨੂੰ ਜ਼ਿਆਦਾ ਦਿੱਤੇ ਜਾਣ। ਸਰਕਾਰ ਜੀ ਕੀ ਕਹਿ ਰਹੀ ਆ? ਅਲਬਰਟਾ ਦੀ ਸਰਕਾਰ ਨੇ ਆਫਰ ਕੀਤਾ ਇਹਨਾਂ ਟੀਚਰਸ ਨੂੰ ਕਿ 12% ਤੁਹਾਡੀ ਤਨਖਾਹ ਵਧਾ ਦਿਆਂਗੇ ਆਉਣ ਵਾਲੇ 4 ਸਾਲਾਂ ਦੇ ਵਿੱਚ, ਮਤਲਬ 3% ਇੱਕ ਸਾਲ ਦੇ ਵਿੱਚ ਤੇ 4 ਸਾਲਾਂ ਦੇ ਵਿੱਚ 12% ਤੁਹਾਡੀ ਤਨਖਾਹ ਵਧ ਜਾਊਗੀ। ਇਹ ਵੀ ਉਹਨਾਂ ਨੇ ਪ੍ਰੋਮਿਸ ਕੀਤਾ ਹੈ ਕਿ 3000 ਨਵੇਂ ਟੀਚਰ ਜਿਹੜੇ ਉਹ ਅਸੀਂ ਹਾਇਰ ਕਰ ਲਾਂਗੇ ਤੇ ਜਿਹੜੇ ਫੰਡ ਆ ਉਹ ਵੀ ਤੁਹਾਨੂੰ ਜਿਹੜੇ ਜ਼ਿਆਦਾ ਦੇ ਦਾਂਗੇ ਇਹ ਸਾਰੇ ਕੁਛ ਦੇ ਲਈ ਜਾਂ ਕੋਵਿਡ-19 ਵੈਕਸੀਨ ਕਾਸਟ ਲਈ, ਜਿੱਦਾਂ ਟਾਈਮ ਆਫ ਵੈਕਸੀਨੇਸ਼ਨ ਦੇ ਲਈ, ਉਹ ਸਾਰਾ ਤੁਹਾਡਾ ਕਵਰ ਕਰ ਦਾਂਗੇ। ਟੀਚਰ ਕਹਿੰਦੇ ਸਾਨੂੰ ਮਨਜ਼ੂਰ ਨਹੀਂ ਹੈ। ਜਿਹੜੀ ਅਲਬਰਟਾ ਟੀਚਰ ਐਸੋਸੀਏਸ਼ਨ ਆ, ਉਹ ਕਹਿੰਦੇ ਇਹ ਐਨਫ ਨਹੀਂ ਆ। ਉਹ ਕਹਿੰਦੇ ਸਪੈਸ਼ਲੀ ਜਿਹੜੇ 3000 ਨਵੇਂ ਟੀਚਰ ਦੇ ਤੇ ਮਤਲਬ ਹੀ ਕੋਈ ਨਹੀਂ ਹੈ। ਉਹ ਕਹਿੰਦੇ ਇੱਕ ਜਿੱਦਾਂ ਬਾਲਟੀ ਦੇ ਪਾਣੀ ਦੀ ਬਾਲਟੀ ਦੇ ਵਿੱਚ ਇੱਕ ਬੂੰਦ ਸਿੱਟਣੀ ਹੋਵੇ ਪਾਣੀ ਦੀ, 3000 ਤੋਂ ਉੱਦਾਂ ਆ, 3000 ਟੀਚਰ ਦਾ ਤਾਂ ਪਤਾ ਵੀ ਨਹੀਂ ਲੱਗਣਾ ਕਿੱਧਰਲੇ ਪਾਸੇ ਚਲੇ ਗਏ। ਘੱਟੋ ਘੱਟ ਕਹਿੰਦੇ 5000 ਨਵੇਂ ਟੀਚਰ ਸਾਨੂੰ ਚਾਹੀਦੇ ਆ ਸਿਰਫ ਓਵਰਲੋਡ ਕਲਾਸਰੂਮ, ਜਿਹੜੀਆਂ ਕਲਾਸਰੂਮਸ ਨੇ ਉਹਨੂੰ ਫਿਕਸ ਕਰਨ ਦੇ ਲਈ, ਤਾਂ ਕਿ ਸਾਡੀ ਸਟ੍ਰੈਸ ਘਟ ਸਕੇ। ਇਸ ਵੇਲੇ ਟੀਚਰ ਸ਼ਾਰਟੇਜ, ਅਲਬਰਟਾ ਕਲਾਸਰੂਮਸ ਲਗਭਗ ਕੈਨੇਡਾ ਦੇ ਸਭ ਤੋਂ ਵੱਧ ਭੀੜ ਭੜੱਕੇ ਵਾਲੇ ਕਲਾਸਰੂਮ ਆ, ਜਿੱਥੇ ਸਟੂਡੈਂਟ ਟੀਚਰ ਰੇਸ਼ੋ ਸਭ ਤੋਂ ਜ਼ਿਆਦਾ ਆ। ਬਹੁਤ ਸਾਰੇ ਟੀਚਰ 40-40 ਸਟੂਡੈਂਟ ਹੈਂਡਲ ਕਰ ਰਹੇ ਇੱਕ ਕਲਾਸ ਦੇ ਵਿੱਚ। ਨਾ ਤੇ ਉਹਨਾਂ ਨੂੰ ਪੜ੍ਹਾਇਆ ਜਾ ਸਕਦਾ, ਨਾ ਮੈਨੇਜ ਕੀਤਾ ਜਾ ਸਕਦਾ, ਨਾ ਉਹਨਾਂ ਦੀਆਂ ਜਿਹੜੀਆਂ ਬਿਹੇਵੀਅਰਲ ਪ੍ਰੋਬਲਮਸ ਆ ਉਹਨਾਂ ਨੂੰ ਕੀਤਾ ਜਾ ਸਕਦਾ। ਸੋ ਇਹਨੂੰ ਹੈਂਡਲ ਕਰਨ ਦੇ ਲਈ ਗੱਲਬਾਤ ਹਜੇ ਵੀ ਚੱਲ ਰਹੀ ਆ, ਭਾਵੇਂ ਕਿ ਸਟ੍ਰਾਈਕ ਜਿਹੜੀ ਆ ਸਟਾਰਟ ਹੋਣੀ। ਦੋਵੇਂ ਗੱਲਾਂ ਜਿਹੜੀਆਂ, ਦੋਵੇਂ ਧਿਰਾਂ ਜਿਹੜੀਆਂ ਇੱਕ ਦੂਜੇ ਦੇ ਨਾਲ ਗੱਲਬਾਤ ਕਰ ਰਹੀਆਂ, ਨੈਗੋਸ਼ੀਏਸ਼ਨ ਕਿਤੇ ਵੀ ਨਹੀਂ ਹੋਈ। ਹੁਣ ਇਹਦਾ ਸਿੱਧਾ ਪਰਿਵਾਰਾਂ ਦੇ ਉੱਤੇ ਕੀ ਅਸਰ ਪੈਂਦਾ? ਜਿਹੜੇ ਚਾਈਲਡ ਕੇਅਰ ਨਹੀਂ ਮਿਲਣੇ, ਨਾ ਮਿਲ ਰਹੇ ਆ, ਇੰਨੇ ਬੱਚੇ ਇਕੱਠੇ ਕਿੱਥੇ ਜਾਣਗੇ? ਮਾਪਿਆਂ ਨੇ ਤਾਂ ਕੰਮ ਤੇ ਜਾਣਾ, ਬੱਚੇ ਘਰ ਨਹੀਂ ਰਹਿ ਸਕਦੇ। ਛੋਟੇ ਬੱਚੇ ਜਿਹੜੇ ਆ ਉਹ ਚਾਈਲਡ ਕੇਅਰ ਸਪੇਸਸ ਹੈ ਨਹੀਂ ਉੱਥੇ। ਪਰਿਵਾਰਾਂ ਦੇ ਲਈ ਬਹੁਤ ਵੱਡੀ, ਬਹੁਤ ਸਾਰੇ ਪਰਿਵਾਰ ਇਸ ਕਰਕੇ ਫਰਸਟ੍ਰੇਟਡ ਆ ਜਿਹੜੇ ਅੱਜ ਇਸੇ ਕਰਕੇ ਉਹ ਟੀਚਰ ਦੀ support ਵੀ ਕਰ ਰਹੇ ਆ ਕਿ ਕਲਾਸਰੂਮ ਦੀਆਂ ਕੰਡੀਸ਼ਨਸ ਅਸਲ ਦੇ ਵਿੱਚ ਕਈ ਸਾਲਾਂ ਤੋਂ ਮਾੜੀਆਂ ਆ। ਹੁਣ ਹੋ ਕੀ ਸਕਦਾ ਹੈ ਸਾਰੇ ਕੁਝ ਦੇ ਵਿੱਚ? ਜੇ ਸਰਕਾਰ ਤੇ ਜਿਹੜੀ ATA ਆ ਉਹ ਲਾਸਟ ਮਿੰਟ ਐਗਰੀਮੈਂਟ ਦੇ ਉੱਤੇ ਪਹੁੰਚ ਜਾਂਦੀ ਆ, ਸਟ੍ਰਾਈਕ ਜਿਹੜੀ ਆ ਉਹਨੂੰ ਵਾਪਸ ਲਿਆ ਜਾ ਸਕਦਾ ਹੈ। ਪਰ ਜੇ ਨਾ ਹੋਈ ਤਾਂ ਸਕੂਲ ਓਨਾ ਚਿਰ ਬੰਦ ਰਹਿਣਗੇ ਜਿੰਨਾ ਚਿਰ ਇਹ ਜਿਹੜਾ ਮਤਲਬ ਇਹਨਾਂ ਦੇ ਲਈ ਆਪਸ ਦੇ ਵਿੱਚ ਗੱਲ ਨਹੀਂ ਬਣਦੀ, ਤੇ ਉਹ ਕਦੋਂ ਬਣਨੀ ਆ ਇਹ ਪਤਾ ਕੋਈ ਨਹੀਂ ਆ। ਡਿਪੈਂਡ ਕਰਦਾ ਕਿ ਨੈਗੋਸ਼ੀਏਸ਼ਨ ਕਿਸ ਕਿਸਮ ਦੀ ਹੁੰਦੀ ਆ। ਇਹ ਬਹੁਤ ਵੱਡਾ ਇੱਕ ਮਸਲਾ ਇਸ ਵੇਲੇ ਅਲਬਰਟਾ ਦੇ ਵਿੱਚ ਆ, ਜਿਹਦੇ ਨਾਲ ਟੀਚਰ ਵੀ ਪਰੇਸ਼ਾਨ ਨੇ, ਬੱਚੇ ਵੀ ਤੇ ਮਾਪੇ ਵੀ। ਅਗਲੀ ਗੱਲਬਾਤ ਦੋਸਤੋ, ਇੱਕ ਜਿਹੜੀ ਸਰੀ ਦੇ ਵਿੱਚ ਅੱਜ ਗ੍ਰਿਫਤਾਰੀ ਹੋਈ ਆ। ਲਗਾਤਾਰ ਸ਼ੂਟਿੰਗ, ਐਕਸਟੋਰਸ਼ਨ ਸਰੀ ਦੇ ਵਿੱਚ ਇੱਕ ਮਤਲਬ ਆਮ ਜਿਹੀ ਗੱਲ ਹੋ ਗਈ ਆ।
ਆ ਜਿਹੜੀ ਹੁਣ ਖਬਰ ਆ ਰਹੀ ਆ, ਅੱਜ ਜਿਹੜੀ ਸਰੀ ਪੁਲਿਸ ਜਿਹੜੇ ਸਰਵਿਸਿਜ਼ ਨੇ ਦਿੱਤੀ ਆ ਅਪਡੇਟ, ਉਹਦੇ ਵਿੱਚ ਇਹਨਾਂ ਨੇ ਦੱਸਿਆ ਕਿ 27 ਮਾਰਚ 2025 ਨੂੰ, ਜਾਣੀ ਕਿ ਐਸੇ ਸਾਲ ਮਾਰਚ ਮਹੀਨੇ ਦੇ ਆਖਰ ਦੇ ਵਿੱਚ ਸਰੀ ਦੇ ਵਿੱਚ 13300 ਬਲਾਕ ਤੇ 88 ਏ ਐਵਨਿਊ, ਇਹਦੇ ਉੱਤੇ ਬਹੁਤ ਗੋਲੀਆਂ ਚਲਾਈਆਂ ਗਈਆਂ ਸੀ ਤੜਕੇ 2 ਵਜੇ ਦੇ ਕਰੀਬ, 1:55 ਤੇ। ਕਿਸੇ ਦੇ ਗੋਲੀ ਲੱਗੀ ਨਹੀਂ ਸੀ। ਹੁਣ ਇਹਦੇ ਤੋਂ ਬਾਅਦ ਜਿਹੜਾ ਦੱਸਿਆ ਗਿਆ, ਜਿਹੜਾ ਘਰ ਦਾ ਮਾਲਕ ਸੀ, ਜਿਹੜਾ ਹੋਮ ਓਨਰ ਸੀ, ਉਹਨੇ ਸਰੀ ਪੁਲਿਸ ਸਰਵਿਸ ਦੇ ਨਾਲ ਕੰਟੈਕਟ ਕੀਤਾ। ਉਸੇ ਦਿਨ ਆਫੀਸਰ ਜਿਹੜੇ ਆ, front line investigation support team ਉੱਥੇ ਆ ਗਈ। ਉਹਨਾਂ ਨੇ ਜਿਹੜੀ ਇਨਵੈਸਟੀਗੇਸ਼ਨ ਕੀਤੀ, ਉਹਦੀ ਹੈਲਪ ਕੀਤੀ। ਇਹਦੇ ਵਿੱਚ ਇਹ ਵੀ ਦੱਸਿਆ ਗਿਆ ਕਿ ਉਸੇ ਦਿਨ ਆਫੀਸਰ ਜਿਹੜੇ ਆ ਉਹ, ਉਹਨਾਂ ਨੇ ਜਦੋਂ ਇਹ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਇਨਵੈਸਟੀਗੇਸ਼ਨ ਕੀਤੀ ਹੈ, ਤਾਂ ਪੁਲਿਸ ਨੂੰ ਇਹ ਪਤਾ ਲੱਗਿਆ ਕਿ ਸ਼ੂਟਿੰਗ ਜਿਹੜੀ ਆ ਉਹ ਐਕਸਟੋਰਸ਼ਨ ਦੇ ਨਾਲ ਕੇਸ ਦੇ ਨਾਲ ਸੰਬੰਧਿਤ ਆ। ਮਤਲਬ ਇਹ ਆ ਕਿ ਧਮਕੀ ਦਿੱਤੀ ਗਈ ਹੈ ਕਿਸੇ ਨੂੰ ਜਾਂ ਪੈਸੇ ਦੇ ਲਈ ਉਹਨਾਂ ਨੇ ਪੈਸੇ ਮੰਗੇ ਆ। ਇਹ ਕੇਸ ਜਿਹੜਾ ਪੁਲਿਸ ਨੇ ਉਸ ਵੇਲੇ ਜਾਣਕਾਰੀ ਦਿੱਤੀ ਸੀ। ਕੇਸ ਮੁੜ ਕੇ ਐਸਪੀਐਸ ਦੇ ਸੀਰੀਅਸ ਕ੍ਰਾਈਮ ਯੂਨਿਟ ਨੇ ਟੇਕ ਓਵਰ ਕਰ ਲਿਆ ਤੇ ਮੇਜਰ ਇਨਵੈਸਟੀਗੇਸ਼ਨ ਕੀਤੀ। ਉਹਨਾਂ ਨੇ ਦੂਜੇ ਪੁਲਿਸ ਡਿਪਾਰਟਮੈਂਟ ਦੇ ਡਿਪਾਰਟਮੈਂਟਸ ਦੇ ਨਾਲ ਗੱਲਬਾਤ ਕੀਤੀ ਤੇ ਉਹਦੇ ਵਿੱਚੋਂ ਬਾਅਦ ਜਿਹੜੇ ਸਰਚ ਕੀਤੀ ਗਈ, ਐਵੀਡੈਂਸ ਕਲੈਕਟ ਕਰਨ ਤੋਂ ਬਾਅਦ ਤੇ ਕਈ ਸਰਚ ਵਾਰੰਟਸ ਤੋਂ ਬਾਅਦ ਪੁਲਿਸ ਨੇ ਜਿਹੜਾ ਤਿੰਨ ਜਣਿਆਂ ਨੂੰ ਗ੍ਰਿਫਤਾਰ ਕੀਤਾ ਆ 3 ਅਕਤੂਬਰ ਨੂੰ। ਇਹ ਜਿਹੜੇ ਅਰੈਸਟ ਕੀਤੇ ਗਏ ਆ, ਇਹਨਾਂ ਦੇ ਨਾਂ, ਇੱਕ ਦਾ ਨਾਮ ਮਨਦੀਪ ਗਿੱਧਾ ਦੱਸਿਆ ਜਾ ਰਿਹਾ, 23 ਸਾਲ ਇਹਦੀ ਉਮਰ ਆ। ਇਸੇ ਤਰੀਕੇ ਦੇ ਨਾਲ ਨਿਰਮਾਨਦੀਪ ਚੀਮਾ, ਇਹਦੀ ਉਮਰ 20 ਸਾਲ ਆ। ਅਰਨਦੀਪ ਸਿੰਘ ਦੀ ਉਮਰ 26 ਸਾਲ ਦੱਸੀ ਗਈ ਆ। ਜਿਹੜੇ ਚਾਰਜਸ ਇਹਨਾਂ ਦੇ ਉੱਤੇ ਲਾਏ ਗਏ ਆ, ਉਹ ਹੈਗਾ ਕਿ ਇਹਨਾਂ ਨੇ ਗੋਲੀਆਂ ਚਲਾਈਆਂ ਉੱਥੇ, ਸੈਕਸ਼ਨ 244.2 ਆਫ ਕ੍ਰਿਮੀਨਲ ਕੋਡ, ਤੇ ਇਸੇ ਤਰੀਕੇ ਨਾਲ ਮਤਲਬ ਇਹ ਆ ਕਿ ਖਤਰਨਾਕ ਤਰੀਕੇ ਦੇ ਨਾਲ ਕਿਸੇ ਦੇ ਉੱਤੇ ਗੋਲੀਆਂ ਚਲਾਉਣ ਦੇ ਇਹ ਚਾਰਜ ਦੱਸੇ ਜਾ ਰਹੇ ਆ। ਜਿਹੜਾ ਗਿੱਧਾ ਤੇ ਚੀਮਾ ਆ, ਇਹ ਕੋਰਟ ਦੇ ਵਿੱਚ ਅਕਤੂਬਰ 6 ਨੂੰ ਤੇ ਜਿਹੜਾ ਇਹ ਤੀਸਰਾ ਵਿਅਕਤੀ ਆ, ਜੋ ਨੌਜਵਾਨ ਆ, ਉਹ ਜਿਹੜਾ ਆ ਅਕਤੂਬਰ 8 ਨੂੰ ਕੋਰਟ ਦੇ ਵਿੱਚ ਜਿਹੜਾ ਜਾਊਗਾ। ਇਹ ਸਾਰਿਆਂ ਨੂੰ ਕਸਟਡੀ ਦੇ ਵਿੱਚ ਰੱਖਿਆ ਗਿਆ ਆ ਹੀਅਰਿੰਗ ਤੋਂ ਪਹਿਲਾਂ। ਸੋ ਇਹ ਮਾਮਲਾ ਜਿਹੜਾ ਹੁਣ ਪੁਲਿਸ ਦੀ ਸਟੇਟਮੈਂਟ, ਸਰੀ ਪੁਲਿਸ ਦੇ ਚੀਫ ਜਿਹੜੇ ਨੋਰਮ ਲਿਪਿੰਸਕੀ ਨੇ, ਉਹਨਾਂ ਨੇ ਇਹ ਕਿਹਾ ਕਿ ਜਿਹੜੇ ਇਹ ਅਰੈਸਟ ਬਹੁਤ ਇੰਪੋਰਟੈਂਟ ਸਟੈਪ ਨੇ, ਜਿਹੜੇ ਐਕਸਟੋਰਸ਼ਨ ਰਿਲੇਟਡ ਕ੍ਰਾਈਮ ਹੈਗੇ ਆ ਉਹਨਾਂ ਸਾਰਿਆਂ ਦੇ ਨਾਲ ਸੰਬੰਧਿਤ ਤੇ ਐਨਫੋਰਸਮੈਂਟ ਦੇ ਲਈ। ਸਾਊਥ ਏਸ਼ੀਅਨ ਕਮਿਊਨਿਟੀ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਬਹੁਤ ਲੰਬੇ ਸਮੇਂ ਤੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ। ਹੁਣ ਇਹਨਾਂ ਨੂੰ ਇੱਕ ਇੱਕ ਕਰਕੇ ਜਿਹੜਾ ਹੈਂਡਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਅੱਜ ਕੱਲ੍ਹ ਸਵੇਰੇ, ਜਾਣੀ ਕਿ ਐਤਵਾਰ ਤੜਕੇ, 2100 ਬਲਾਕ ਤੇ ਕਿੰਗ ਜਾਰਜ ਦੇ ਉੱਤੇ ਇੱਕ ਬਹੁਤ ਮਸ਼ਹੂਰ ਜਿਹੜਾ ਬਿਜ਼ਨਸ ਆ, ਰੈਸਟੋਰੈਂਟ ਆ, ਉਹਦੇ ਉੱਤੇ ਗੋਲੀਆਂ ਚੱਲਣ ਦੀ ਘਟਨਾ ਦਾ ਪਤਾ ਲੱਗਿਆ।
ਇੱਕ ਜਿਹੜਾ ਆਹ 2 ਦਿਨਾਂ ਦੇ ਵਿੱਚ 152 ਸਟਰੀਟ ਤੇ 60 ਐਵਨਿਊ ਦੇ ਉੱਤੇ ਪੁਲਿਸ ਦੀ ਬਹੁਤ ਸਾਰੀ ਪ੍ਰੈਜ਼ੈਂਸ ਦੇਖੀ ਗਈ ਹੈ। ਇੱਕ ਘਰ ਦੇ ਵਿੱਚ ਲੱਗਦਾ ਹੈ ਕਿ ਉੱਥੇ ਵੀ ਕੋਈ ਗ੍ਰਿਫਤਾਰ ਕੀਤਾ ਗਿਆ, ਉਹਦੀ ਅਪਡੇਟ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਦਊਗੀ। ਕਾਫੀ ਜਿਹੜੀ ਹਲਚਲ ਆ ਐਕਸਟੋਰਸ਼ਨ ਤੇ ਇਸ ਮਾਮਲੇ ਦੇ ਵਿੱਚ, ਪਰ ਪੁਲਿਸ ਯਤਨ ਕਰ ਰਹੀ ਹੈ ਤੇ ਪੁਲਿਸ ਕਾਫੀ ਹੱਦ ਤੱਕ ਸਫਲ ਹੋ ਰਹੀ ਆ ਕਿ ਇਹਨਾਂ ਚੀਜ਼ਾਂ ਨੂੰ ਜਿਹੜੀਆਂ ਗ੍ਰਿਫਤਾਰ ਕੀਤਾ ਜਾ ਸਕੇ ਤੇ ਇਹਨਾਂ ਨੂੰ ਫੜਿਆ ਜਾ ਸਕੇ। ਅਗਲੀ ਗੱਲਬਾਤ ਜਿਹੜੀ ਟੈਂਪਰੇਰੀ ਫੋਰਨ ਵਰਕਰ ਸੰਬੰਧੀ ਆ, ਇਹਦੀਆਂ ਐਪਲੀਕੇਸ਼ਨਸ ਦੇ ਵਿੱਚ ਕਮੀ ਆਈ ਆ, ਇਹ ਐਪਲੀਕੇਸ਼ਨ ਅੱਧੀਆਂ ਰਹਿ ਗਈਆਂ। ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਪਿਛਲੇ ਸਮੇਂ ਤੋਂ ਬਹੁਤ ਆਲੋਚਨਾ ਦਾ ਸ਼ਿਕਾਰ ਹੋਇਆ। ਕਿਹਾ ਇਹ ਜਾ ਰਿਹਾ ਕਿ ਜਦੋਂ ਕੈਨੇਡਾ ਦੇ ਵਿੱਚ ਵਰਕਰ ਅਵੇਲੇਬਲ ਨਹੀਂ ਹੁੰਦਾ ਤਾਂ ਬਾਹਰੋਂ ਬੰਦਾ ਰੱਖਿਆ ਜਾਂਦਾ ਆ ਤੇ ਉਸ ਤਰੀਕੇ ਦੇ ਨਾਲ ਫਿਰ ਉਹ ਅਪਲਾਈ ਕਰਕੇ ਇੱਥੇ ਆ ਜਾਂਦਾ ਤੇ ਬਹੁਤੇ ਟੈਂਪਰੇਰੀ ਫੋਰਨ ਵਰਕਰ ਇੱਥੇ ਕੰਮ ਕਰਦੇ ਸੀ। ਆਲੋਚਨਾ ਇਹ ਹੋਈ ਕਿ ਕੈਨੇਡਾ ਦੇ ਵਿੱਚ ਤਾਂ ਬੇਰੁਜ਼ਗਾਰੀ 6 ਤੋਂ ਉੱਤੇ ਗਈ ਆ, ਜੇ ਬੇਰੁਜ਼ਗਾਰੀ ਦਰ 6 ਪੁਆਇੰਟ ਉੱਤੇ, 6 ਪੁਆਇੰਟ ਤੋਂ ਵੱਧ ਆ ਤੇ ਇੱਥੇ ਫਿਰ ਬਾਹਰੋਂ ਬੰਦੇ ਕਿਉਂ ਸੱਦੇ ਜਾ ਰਹੇ ਆ? ਉਹਦਾ ਨਤੀਜਾ ਇਹ ਹੋਇਆ, ਜਦੋਂ ਹੁਣ ਉਹਨਾਂ ਨੇ ਸਖਤੀ ਕੀਤੀ ਹੈ ਸਾਰੇ ਕੁਝ ਦੇ ਉੱਤੇ, ਕਿ ਕਿਉਂਕਿ ਟੈਂਪਰੇਰੀ ਫੋਰਨ ਵਰਕਰ ਰੱਖਣ ਦੇ ਫਾਇਦੇ ਆ, ਤਨਖਾਹ ਘੱਟ ਦੇਣੀ ਪੈਂਦੀ ਆ, ਉਹ ਬੈਨੀਫਿਟ ਓਨੇ ਨਹੀਂ ਮੰਗਦੇ, ਨਾ ਕੋਈ ਗੱਲਬਾਤ ਕਰਦੇ, ਉਹਨਾਂ ਦਾ ਸ਼ੋਸ਼ਣ ਵੀ ਹੁੰਦਾ ਆ, ਉਹ ਸ਼ਿਕਾਇਤ ਵੀ ਨਹੀਂ ਕਰ ਸਕਦੇ ਤੇ ਕੁਦਰਤੀ ਤੌਰ ਦੇ ਉੱਤੇ ਉਹ ਜਿਹੜਾ EMPLOYER ਆ ਉਹਨੂੰ ਸੂਟ ਕਰਦੇ ਆ। ਤੇ ਜਦੋਂ ਇਹਨਾਂ ਨੇ ਹੁਣ ਸਟ੍ਰਿਕਟ ਰੂਲ ਕੀਤੇ ਆ ਇਸ ਮਾਮਲੇ ਦੇ ਵਿੱਚ ਤਾਂ ਐਪਲੀਕੇਸ਼ਨ ਅੱਧੀਆਂ ਰਹਿ ਗਈਆਂ। ਪ੍ਰੋਗਰਾਮ ਅਸਲ ਦੇ ਵਿੱਚ ਜਿਹੜਾ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਆ, ਉਹ ਕੈਨੇਡੀਅਨਸ ਨੂੰ ਇਹ ਕਹਿੰਦਾ ਕਿ ਤੁਸੀਂ ਬਾਹਰੋਂ ਲੋਕਾਂ ਨੂੰ ਹਾਇਰ ਕਰ ਸਕਦੇ ਆ, ਉਹ ਕੰਟਰੀਜ਼ ਜਿੱਥੇ ਜਿਹੜੇ ਕੈਨੇਡਾ ਤੋਂ ਕੋਈ ਵੀ ਬਾਹਰੀਆਂ ਹੈਗੀਆਂ, ਕਿਉਂਕਿ ਫਿਊਅਰ ਐਪਲੀਕੇਸ਼ਨ ਦਾ, ਜਿਹੜੀਆਂ ਘੱਟ ਐਪਲੀਕੇਸ਼ਨ ਆਈਆਂ, ਉਹਦਾ ਕਾਰਨ ਇਹ ਦੱਸਿਆ ਜਾ ਰਿਹਾ ਆ ਕਿ ਇਹਦੇ ਨਾਲ ਕੰਪਨੀਆਂ ਹੁਣ ਸਿਰਫ ਫੋਰਨ ਵਰਕਰਸ ਨੂੰ ਉਦੋਂ ਹੀ ਹਾਇਰ ਕਰ ਸਕਦੀਆਂ ਜਦੋਂ ਅਸਲ 'ਚ ਹੀ ਉਹਨਾਂ ਨੂੰ ਉਸ ਚੀਜ਼ ਦੀ ਲੋੜ ਆ, ਸਪੈਸ਼ਲੀ ਉਸ ਏਰੀਏ ਦੇ ਵਿੱਚ ਜਿੱਥੇ ਜਿਹੜੇ ਕੈਨੇਡੀਅਨਸ ਨੇ ਉਹ ਅਵੇਲੇਬਲ ਨਹੀਂ ਆ। ਸੋ ਇਹ ਮਾਮਲਾ ਜਿਹੜਾ ਸੱਚਮੁੱਚ ਬਹੁਤ ਵੱਡਾ ਸੀ ਤੇ ਹੁਣ ਉੱਥੇ ਇਹਨਾਂ ਨੇ ਲੋਕਲ ਬੰਦੇ ਜਿਹੜੇ ਰੱਖਣੇ ਸ਼ੁਰੂ ਕਰ ਦਿੱਤੇ ਆ ਤੇ ਬਾਹਰਲੇ ਜਿਹੜੇ ਆ ਉਹਨਾਂ ਦੀਆਂ ਐਪਲੀਕੇਸ਼ਨਾਂ ਅੱਧੀਆਂ ਰਹਿ ਗਈਆਂ। ਅਨਐਮਪਲੋਇਮੈਂਟ ਦੇ ਸੰਬੰਧੀ ਹੁਣ ਲੋਕਲ ਅਨਐਮਪਲੋਇਮੈਂਟ ਰੇਟ ਜੇ 6% ਤੋਂ ਉੱਤੇ ਆ ਤਾਂ ਸਰਕਾਰ ਟੈਂਪਰੇਰੀ ਫੋਰਨ ਵਰਕਰ ਦੀਆਂ ਐਪਲੀਕੇਸ਼ਨ ਅਪਰੂਵ ਨਹੀਂ ਕਰਦੀ। ਇਹਦਾ ਮਤਲਬ ਬੜਾ ਸਿੱਧਾ ਆ ਕਿ ਫੋਰਨ ਵਰਕਰ ਉਸ ਰੀਜਨ ਦੇ ਵਿੱਚ ਨਹੀਂ ਚਾਹੀਦੇ, ਕਿਉਂਕਿ ਉਹਨਾਂ ਦਾ ਆਪਣਾ ਹੀ ਬੇਰੁਜ਼ਗਾਰੀ ਦੀ ਦਰ ਬਹੁਤ ਉੱਤੇ ਆ। ਇਸ ਆਈਡੀਏ ਨੇ ਜਿਹੜੇ ਇੱਥੋਂ ਲੋਕਲ ਨੌਕਰੀਆਂ ਲੱਭ ਰਹੇ ਆ ਉਹਨਾਂ ਨੂੰ ਪ੍ਰਾਇਓਰਿਟੀ ਦਿੱਤੀ ਆ। ਇੱਕ ਕੰਪਨੀ ਨੂੰ 1 ਮਿਲੀਅਨ ਡਾਲਰ ਦਾ ਜੁਰਮਾਨਾ ਪਿਛਲੇ ਦਿਨਾਂ ਦੇ ਵਿੱਚ ਨਿਊ ਬਰੰਸਵਿਕ ਦੇ ਵਿੱਚ ਕੰਪਨੀ ਜਿਹੜੀ ਸੀਗੀ ਉਹਨੂੰ 1 ਮਿਲੀਅਨ ਡਾਲਰ ਦਾ ਜੁਰਮਾਨਾ ਕੀਤਾ ਗਿਆ। ਇਸ ਪ੍ਰੋਗਰਾਮ ਦੇ ਤਹਿਤ ਸਭ ਤੋਂ ਵੱਡਾ ਜੁਰਮਾਨਾ ਹੁਣ ਤੱਕ ਦਾ, ਔਰ ਉਹਨੂੰ ਬੈਨ ਕਰ ਦਿੱਤਾ ਆਉਣ ਵਾਲੇ 10 ਸਾਲਾਂ ਤੱਕ। ਕੰਪਨੀ ਨੂੰ ਸਜ਼ਾਵਾਂ ਇਸ ਕਰਕੇ ਦਿੱਤੀਆਂ ਜਾ ਰਹੀਆਂ, ਸਰਕਾਰ ਇਹ ਕਹਿ ਰਹੀ ਆ ਕਿ ਕੰਪਨੀ ਜਿਹੜੀ ਆ ਇਹ ਖਾਸ ਤੌਰ ਦੇ ਉੱਤੇ ਨਿਯਮ ਤੋੜਦੀ ਆ, ਜਿਹੜੇ ਵਰਕਰਸ ਨੂੰ ਘੱਟ ਪੇ ਕਰਦੀ ਆ ਤੇ ਜਿਹੜਾ ਉਹ ਉਹਨਾਂ ਨੂੰ ਅਨਸੇਫ ਵਰਕਿੰਗ ਕੰਡੀਸ਼ਨ ਜਾਂ ਅਬਿਊਜ਼ ਜਿਹੜਾ ਉਹਦੇ ਤੋਂ ਬਚਾਉਣ ਦੇ ਵਿੱਚ ਇਹ ਫੇਲ ਹੋਏ ਆ। ਸੋ ਹੁਣ ਜੋ ਕੁਝ ਜਿਹੜੀ ਫੈਡਰਲ ਸਰਕਾਰ ਨੇ 4.9 ਮਿਲੀਅਨ ਜਿਹੜੇ ਜੁਰਮਾਨੇ ਦੇ ਵਿੱਚ ਇਹਨਾਂ ਸਾਰੀਆਂ ਕੰਪਨੀਆਂ ਤੋਂ ਇਕੱਠੇ ਕੀਤੇ ਆ, ਤੇ ਜਿਹਦਾ ਮਤਲਬ ਇਹ ਹੈ ਜਿਨ੍ਹਾਂ ਜਿਨ੍ਹਾਂ ਨੇ ਰੂਲ ਵਾਇਲੇਟ ਕੀਤੇ ਆ ਤੇ ਵਰਕਰ ਨੂੰ ਪ੍ਰੋਟੈਕਟ ਕਰਨ ਦੇ ਉੱਤੇ ਫੋਕਸ ਕੀਤਾ ਜਾ ਰਿਹਾ। ਜਿਹੜੇ ਪੋਲੀਟੀਕਲ ਤੇ ਯੂਥ ਦਾ ਪ੍ਰੈਸ਼ਰ ਆ, ਇਹਨਾਂ ਸਾਰੇ ਕੁਝ ਦੇ ਉੱਤੇ ਜਿਹੜੇ EMPLOYER ਨੇ ਉਹ ਮਜਬੂਰ ਹੋਏ ਆ ਇਹਨਾਂ ਨੂੰ ਇੱਥੇ ਲੋਕਲ ਲੋਕਾਂ ਨੂੰ ਨੌਕਰੀ ਦੇਣ ਦੇ ਵਿੱਚ। ਤੇ ਇਹ ਸਾਰੇ ਕੁਝ ਦੇ ਬਾਵਜੂਦ ਜਿਹੜਾ ਇਹ ਘਾਟਾ ਦੱਸਦਾ ਹੈ ਕਿ ਹੁਣ ਘੱਟੋ ਘੱਟ ਉਹਨਾਂ ਦਾ ਅਬਿਊਜ਼ ਹੋਣਾ ਘਟ ਗਿਆ ਤੇ ਲੋਕਲ ਜਿਹੜੇ ਹੈਗੇ ਨੇ ਆਪਣੇ ਇੱਥੋਂ ਕੰਮ ਲੱਭਣ ਵਾਲੇ, ਉਹਨਾਂ ਨੂੰ ਇਹਨਾਂ ਨੇ ਜ਼ਿਆਦਾ ਰੱਖਣਾ ਸ਼ੁਰੂ ਕਰ ਦਿੱਤਾ। ਅਗਲੀ ਗੱਲਬਾਤ ਦੋਸਤੋ, BC ਦਾ ਜਿਹੜਾ ਨਵਾਂ ਸੈਸ਼ਨ ਆ, BC legislature ਦੁਬਾਰਾ ਖੁੱਲੀ ਆ ਆਹ ਫਾਲ ਦੇ ਵਿੱਚ ਤੇ ਇਹਦੇ ਵਿੱਚ ਬਹੁਤ ਕੁਝ ਨਵਾਂ ਹੋ ਰਿਹਾ। ਅੱਜ ਸੋਮਵਾਰ ਨੂੰ ਕਈ ਜਿਹੜੇ ਉਹੀ MLA ਨੇ ਪਰ ਪਾਰਟੀਆਂ ਦੇ ਨਾਮ ਬਦਲ ਗਏ ਆ, ਇੱਧਰ ਉੱਧਰ ਬੈਠ ਰਹੇ ਆ। ਜਿੱਦਾਂ MLA ਐਲਨੋ ਸਟਰਕੋ ਆ, ਉਹਨੂੰ ਸਰੀ MLA ਇੱਥੋਂ ਆ ਤੇ ਉਹਨੂੰ ਜਿਹੜਾ ਐਕਸਪੈਲ ਕਰ ਦਿੱਤਾ ਗਿਆ ਸੀ ਜਿਹੜਾ ਉਹਦੀ ਪਾਰਟੀ ਦੇ ਵਿੱਚੋਂ, ਤੇ ਹੁਣ ਉਹ ਨਵੇਂ ਬੈਨਰ ਦੇ ਥੱਲੇ ਕਈ ਮਹੀਨਿਆਂ ਦੀ ਜਿਹੜੀ ਇੰਟਰਨਲ ਲੜਾਈ ਇਹਨਾਂ ਦੀ ਲੀਡਰਸ਼ਿਪ ਦੀ ਚੱਲੀ ਸੀ ਉਹਦੇ ਵਿੱਚ, ਤੇ ਉਹਨੂੰ BC conservative ਦੇ ਵਿੱਚੋਂ ਬਾਹਰ ਕੀਤਾ ਗਿਆ ਸੀ ਜੌਨ ਰਸਟਡ ਦੁਆਰਾ ਉਸੇ ਦਿਨ ਜਿਸ ਦਿਨ ਉਹ ਲੀਡਰਸ਼ਿਪ ਰਿਵਿਊ ਦੇ ਵਿੱਚ ਜਿੱਤੇ ਸੀ, ਤੇ ਉਹ ਹੁਣ ਇੰਡੀਪੈਂਡੈਂਟ ਹੋਊਗੀ, BC conservative ਵੱਲੋਂ ਨਹੀਂ ਬੈਠੂਗੀ। 1 BC ਇੱਕ ਨਵੀਂ ਪੋਲੀਟੀਕਲ ਪਾਰਟੀ ਆ। ਦੋ ਹੋਰ ਸਾਬਕਾ ਕੰਜ਼ਰਵੇਟਿਵ MLA Dallas ਬਰੂਡੀ ਤੇ ਟੈਰਾ ਆਰਮਸਟਰੋਂਗ, ਉਹਨਾਂ ਨੇ ਇੱਕ ਨਵੀਂ ਪਾਰਟੀ ਬਣਾ ਲਈ ਸੀ ਜਿਹੜੀ ਬਿਲਕੁਲ ਸੱਜੇ ਪੱਖੀ ਪਾਰਟੀ ਆ 1 BC। ਉਹ ਹੁਣ ਮਤਲਬ ਚਾਹੁੰਦੇ ਆ ਕਿ ਮਤਲਬ ਡਿਫਰੈਂਟ ਵੋਟਰਾਂ ਨੂੰ ਇੱਕ ਆਪਸ਼ਨ ਦੇ ਦਿੱਤੀ, ਡਿਫਰੈਂਟ ਜਿਹੜੀ ਕੰਜ਼ਰਵੇਟਿਵ ਆਪਸ਼ਨ ਆ ਕਿ ਜੇ ਤੁਸੀਂ ਥੋੜਾ ਜਿਹਾ ਸੱਜੇ ਪਾਸੇ ਨੂੰ ਦੇਖਦੇ ਹੋ, ਤੁਹਾਡੇ ਕੋਲ ਇੱਕ ਆਪਸ਼ਨ ਇਹ ਵੀ ਹੋਊਗੀ। BC green party ਜਿਹੜੀ ਇਹਨਾਂ ਦੇ ਨਵੀਂ ਲੀਡਰ ਜਿਹੜੀ ਆ ਐਮਲੀ ਲੋਨ, ਉਹ ਇਸ ਵੇਲੇ ਕਲਾਈਮੇਟ ਐਕਟਿਵਿਸਟ ਆ ਵਿਕਟੋਰੀਆ ਤੋਂ। ਸੋ ਹਾਲਾਂਕਿ ਉਹਦੀ ਕੋਈ ਸੀਟ ਨਹੀਂ ਹੈ ਲੈਜਿਸਲੇਚਰ ਦੇ ਵਿੱਚ, ਪਰ ਉਹ ਪਾਰਟੀ ਨੂੰ ਲੀਡ ਕਰ ਰਹੀ ਹੈ। ਦੂਜੀ ਜਿਹੜੀ NDP ਹੈ, ਇਸ ਵੇਲੇ ਕਾਸਟ ਕਟਿੰਗ ਮੋਡ ਦੇ ਵਿੱਚ ਚੱਲ ਰਹੀ ਹੈ। ਪ੍ਰੀਮੀਅਰ ਡੇਵਿਡ ਈਬੀ ਜਿਹੜੀ ਸਰਕਾਰ ਆ, ਉਹ ਅਸਲ ਦੇ ਵਿੱਚ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ 12 ਬਿਲੀਅਨ ਦਾ ਡੈਫੀਸਿਟ ਜਿਹੜਾ ਯੂਨੀਅਨਸ ਇੱਕ ਪਾਸੇ ਵੱਧ ਤਨਖਾਹਾਂ ਦੀ ਮੰਗ ਕਰ ਰਹੇ ਆ, ਦੂਜੇ ਪਾਸੇ ਇਹਨੂੰ ਇਹ ਕਿੱਦਾਂ ਠੀਕ ਠਾਕ ਕਰਦੇ ਆ। ਲੈਜਿਸਲੇਚਰ ਦੇ ਬਾਹਰ ਯੂਨੀਅਨ ਜਿਹੜੀ ਆ ਇਕੱਠੀ ਹੋਈ ਉਹਦਾ, ਕਿਉਂਕਿ BCGEU ਦੀ ਲਗਾਤਾਰ ਸਟ੍ਰਾਈਕ ਚੱਲ ਰਹੀ ਆ ਤੇ ਇਹ ਉੱਥੇ ਬਾਹਰ ਇਕੱਠੇ ਹੋ ਰਹੇ ਆ ਪਬਲਿਕ ਸੈਕਟਰ ਦੇ ਵਰਕਰ ਜਿਹੜੇ ਨੇ ਆਪਣੀਆਂ ਤਨਖਾਹਾਂ ਵਧਾਉਣ ਦੇ ਵਿੱਚ, ਤੇ ਇਹਦਾ ਜਿਹੜਾ ਉਹ NDP ਨੂੰ ਕੁਦਰਤੀ ਆ ਵੀ ਜਵਾਬ ਦੇਣਾ ਪੈਣਾ ਆ। ਔਰ ਹਜੇ ਵੀ ਜਿਹੜਾ ਅਨਕਲੀਅਰ ਆ ਕਿ ਜੇ ਜਿਹੜੀ BCGEU ਹੈਗੀ ਆ ਉਹ ਐਕਸਟੈਂਡ ਕਰਦੀ ਆ ਆਪਣੀ ਸਟ੍ਰਾਈਕ ਨੂੰ, ਤੇ ਜਿਹੜਾ ਸਟਾਫ ਜੇ ਉਹ ਐਕਸਟੈਂਡ ਕਰ ਲੈਂਦੇ ਆ ਤੇ ਸਟਾਫ ਤੇ ਇਸੇ ਯੂਨੀਅਨ ਦੇ ਅੰਡਰ ਹੀ ਕੰਮ ਕਰਦਾ ਨਾ ਲੈਜਿਸਲੇਟਰ ਦੇ ਅੰਦਰ ਵੀ। ਸੋ ਜੇ ਲੈਜਿਸਲੇਚਰ ਦੇ ਅੰਦਰ ਵੀ ਉਹੀ ਕੰਮ ਕਰਦੇ ਆ ਤੇ ਉਹ ਵੀ ਸਟ੍ਰਾਈਕ ਦੇ ਉੱਤੇ ਜਾ ਸਕਦੇ, ਸਮੱਸਿਆ ਹੋਰ ਵੱਧ ਸਕਦੀ ਆ। ਤੇ NDP ਜਿਹੜੀ ਐ ਇਸ ਵੇਲੇ ਹਾਊਸ ਲੀਡਰ ਹੈਗੇ ਆ ਮਾਈਕ ਫਾਰਨਵਰਥ, ਉਹ ਜਿਹੜੇ ਉਹ ਕਹਿੰਦੇ ਕਿ ਅਸੀਂ ਯੂਨੀਅਨ ਰਾਈਟਸ ਦੀ ਜਾਂ ਜਿਹੜੇ ਪ੍ਰੋਟੈਸਟ ਆ ਇਹਦੀ ਰਿਸਪੈਕਟ ਕਰਦੇ ਆ, ਪਰ ਉਹਨਾਂ ਨਾਲ ਇਹ ਵੀ ਕਿਹਾ ਕਿ ਬਾਰਗੇਨਿੰਗ ਜਿਹੜੀ ਆ ਉਹ ਨੈਗੋਸ਼ੀਏਸ਼ਨ ਟੇਬਲ ਦੇ ਉੱਤੇ ਹੋਣੀ ਚਾਹੀਦੀ ਆ, ਨਾ ਕਿ ਰਸਤੇ ਰੋਕ ਕੇ ਜਾਂ ਹੋਰ ਤਰੀਕੇ ਦੇ ਨਾਲ। ਸੋ ਹੁਣ ਪੋਲੀਟੀਕਲੀ ਬਹੁਤ ਕੁਛ ਇਸ ਵੇਲੇ ਬਦਲਿਆ ਆ। ਇਸ ਸੈਸ਼ਨ ਦੇ ਵਿੱਚ ਸਰਕਾਰ ਜਿਹੜੀ ਆ ਉਹ 18 ਬਿੱਲ ਉਹਨਾਂ ਨੇ ਇਸ ਫਾਲ ਦੇ ਵਿੱਚ ਇੰਟਰੋਡਿਊਸ ਕਰਨੇ ਆ, ਜਿਨ੍ਹਾਂ ਦੇ ਵਿੱਚੋਂ ਕੁਝ ਵੱਡੇ ਹੈਗੇ ਆ ਕਿ ਜਿਹੜੇ BC hydro ਨੂੰ ਨਾਰਥ ਕੋਸਟ ਟਰਾਂਸਮਿਸ਼ਨ ਲਾਈਨ, ਇੱਕ ਬਹੁਤ ਵੱਡਾ ਐਨਰਜੀ ਪ੍ਰੋਜੈਕਟ ਆ ਜਿਹੜਾ ਉਹ ਪ੍ਰਿੰਸ ਜਾਰਜ ਤੋਂ ਲੈ ਕੇ ਟ੍ਰੇਸੀ ਤੱਕ ਦਾ ਉਹਨੂੰ, ਤੇ ਕੰਜ਼ਰਵੇਟਿਵ ਪਾਰਟੀ ਜਿਹੜੀ ਲੀਡਰ ਜੌਨ ਰਸਟਰਡ ਨੇ, ਉਹਨਾਂ ਦੇ 4 MLA ਪਿਛਲੇ ਕੁਝ ਮਹੀਨਿਆਂ ਦੇ ਵਿੱਚ ਜਾ ਚੁੱਕੇ ਨੇ। ਸੋ ਹੁਣ ਜਿਹੜੀ ਅਫੀਸ਼ੀਅਲੀ ਅਪੋਜੀਸ਼ਨ ਆ ਤੇ ਉਹ ਆਪਣੀ ਇੰਟਰਨਲ ਯੂਨਿਟੀ ਦੇ ਲਈ ਇਸ ਵੇਲੇ ਸਟਰਗਲ ਕਰ ਰਹੀ ਹੈ। ਸੋ ਦੇਖੋ ਇਸ ਵੇਲੇ ਕੀ ਕੀ ਕੁਛ ਇਸ ਸੈਸ਼ਨ ਦੇ ਵਿੱਚ ਹੁੰਦਾ ਹੈ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।